ਕਮਲ ਮੈਨਨ ਦੀ ਅਗਵਾਈ ਹੇਠ ਵੀਰਵਾਰ ਨੂੰ ਕੀਰਤਨ ਮੰਡਲੀ ਵੱਲੋਂ ਸਮੋਸੇ ਅਤੇ ਜਲੇਬੀ ਦਾ ਲਗਾਇਆ ਗਿਆ ਲੰਗਰ। ਕਮਲ ਮੈਨਨ ਦੀ ਅਗਵਾਈ ਹੇਠ ਪਿਛਲੇ ਦਿਨੀ ਰਾਮਨਗਰ ਵਿਖੇ ਕੀਰਤਨ ਮੰਡਲੀ ਵੱਲੋਂ ਸਮੋਸੇ ਅਤੇ ਜਲੇਬੀ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਕਮਲ ਮੈਨਨ ਨੇ ਦੱਸਿਆ ਕਿ ਇੱਥੇ ਚੌਦਾਂ ਸਾਲਾਂ ਤੋਂ ਲਗਾਤਾਰ ਕੀਰਤਨ ਕੀਤਾ ਜਾ ਰਿਹਾ ਹੈ ਅਤੇ ਰਾਧਾ ਅਸ਼ਟਮੀ, ਕ੍ਰਿਸ਼ਨ ਅਸ਼ਟਮੀ ਅਤੇ ਹੋਰ ਤਿਉਹਾਰਾਂ 'ਤੇ ਵੱਖ-ਵੱਖ ਪ੍ਰੋਗਰਾਮ ਆਯੋਜਿਤ ਕੀਤੇ ਜਾਂਦੇ ਹਨ ਅਤੇ ਸਮਾਜ ਭਲਾਈ ਦੇ ਕੰਮਾਂ ਲਈ ਗਊਆਂ ਦੀ ਸੇਵਾ ਅਤੇ ਦਾਨ ਲਈ ਅੱਜ ਲੋਕਾਂ ਲਈ ਜਲੇਬੀਆਂ ਅਤੇ ਸਮੋਸਿਆਂ ਦਾ ਲੰਗਰ ਲਗਾਇਆ ਗਿਆ, ਜਿਸ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਸੀ। ਇਸ ਸਮੇਂ ਬਿੱਟੀ ਸ਼ਰਮਾ, ਸੰਤੋਸ਼ ਰਾਣੀ, ਸ਼ਸ਼ੀ ਬਾਲਾ, ਦਰਸ਼ਨਾ ਰਾਣੀ, ਲਾਜਵੰਤੀ ਛਾਜਲੀ ਵਾਲੀ, ਕਾਜਲ ਰਾਣੀ, ਸਰੋਜ ਰਾਣੀ, ਸਤਿਆ ਦੇਵੀ, ਊਸ਼ਾ ਸ਼ਰਮਾ, ਪੋਲੀ ਰਾਣੀ, ਕਮਲੇਸ਼, ਸਰੋਜ ਰਾਣੀ, ਬੇਬੀ, ਅਨੀਤਾ ਰਾਣੀ, ਸ਼ੀਲਾ ਰਾਣੀ, ਲక్ష్ਮੀ ਰਾਣੀ, ਪੁਸ਼ਪਾ ਦੇਵੀ, ਅੰਜਨਾ ਰਾਣੀ, ਕੰਚਨ ਦੇਵੀ ਸਹਿਨਾ ਦੇ ਸਹਿਯੋਗ ਨਾਲ ਕੀਰਤਨ ਕੀਤਾ ਜਾ ਰਿਹਾ ਹੈ।